ਕਿਸਾਨ ਦੋਸਤੋ, ਨਵੰਬਰ 2024 ਦੇ ਵਿੱਚ ਆਪਾਂ ਕਣਕ ਦੀ ਵਾਢੀ ਬਿਨਾਂ ਐਸਐਮਐਸ ਵਾਲੀ ਕੰਬਾਈਨ ਦੇ ਨਾਲ ਕੀਤੀ ਸੀ। ਉਸ ਤੋਂ ਬਾਅਦ ਕੰਬਾਈਨ ਦੀਆਂ ਪਿਛਲੀਆਂ ਪਰਾਲੀ ਵਾਲੀਆਂ ਪਾਲਾਂ ਆਪਾਂ ਹਿਲਾ ਕੇ ਉਸ ਤੋਂ ਬਾਅਦ ਹੈਪੀ ਸੀਡਰ ਦੇ ਨਾਲ ਆਪਾਂ ਕਣਕ ਦੀ ਬਿਜਾਈ ਕੀਤੀ ਸੀ। ਕਣਕ ਦੀ ਪਰਾਲੀ ਨੂੰ ਬਿਲਕੁਲ ਵੀ ਆਪਾਂ ਅੱਗ ਨਹੀਂ ਲਾਈ ਸੀ। ਜਿਹੜੀਆਂ ਕੰਬਾਈਨ ਦੀਆਂ ਪਿੱਛੇ ਵਾਲੀਆਂ ਪਾਲਾਂ ਹੁੰਦੀਆਂ ਨੇ, ਉਸ ਨੂੰ ਵੀ ਆਪਾਂ ਅੱਗ ਨਹੀਂ ਲਾਈ ਸੀ ਤੇ ਉਸ ਤੋਂ ਬਾਅਦ ਆਪਾਂ ਕਣਕ ਦੀ ਬਿਜਾਈ ਕੀਤੀ ਸੀ। ਲਗਭਗ ਆਪਾਂ 60 ਕਿਲੋ ਕਣਕ ਦਾ ਬੀਜ ਹੈਪੀ ਸੀਡਰ ਦੇ ਨਾਲ ਡਰਿੱਲ ਕੀਤਾ ਸੀਗਾ ਤੇ ਕਣਕ ਆਪਣੀ ਬਹੁਤ ਵਧੀਆ ਹੋਈ ਸੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਈ, ਨਾ ਕੋਈ ਸੁੰਡੀ ਦੀ, ਨਾ ਕੋਈ ਕਣਕ ਦੀ ਜਰਮੀਨੇਸ਼ਨ ਦੇ ਵਿੱਚ, ਤੇ ਆਪਾਂ ਨੂੰ ਕਣਕ ਨੇ ਇੱਕ ਬਹੁਤ ਵਧੀਆ ਝਾੜ ਦਿੱਤਾ ਸੀਗਾ ਤੇ ਆਹ ਰਿਜ਼ਲਟ ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਸਕਦੇ ਹੋ।
ਦੋਸਤੋ, ਅੱਜ ਆਪਾਂ ਖੜੇ ਆ ਉਸ ਕਣਕ ਦੇ ਵਿੱਚ ਜਿਹੜੀ ਆਪਾਂ ਪਰਾਲੀ ਨੂੰ ਬਿਨਾਂ ਅੱਗ ਲਾਏ ਹੈਪੀ ਸੀਡਰ ਨਾਲ ਕਣਕ ਦੀ ਬਿਜਾਈ ਕੀਤੀ ਸੀਗੀ।
ਸਹੀ ਗੱਲ ਆ ਬਾਈ।
ਉਸ ਟਾਈਮ ਲੱਗ ਰਿਹਾ ਸੀ ਵੀ ਇੰਨੀ ਜ਼ਿਆਦੀ ਪਰਾਲੀ ਹੈ, ਵੀ ਇੰਨੀ ਜ਼ਿਆਦੀ ਪਰਾਲੀ ਦੇ ਵਿੱਚ ਕਿਹੜੀ ਕਣਕ ਹੋਊਗੀ?
ਕਿਹੜੀ ਕਣਕ ਹੋਊ ਨਾ?
ਉਦੋਂ ਸਾਰਿਆਂ ਨੂੰ, ਜਸ ਤੈਨੂੰ ਵੀ ਲੱਗ ਰਿਹਾ ਸੀ ਨਾ?
ਲੱਗਦਾ ਸੀ ਬਾਈ, ਲੱਗਦਾ ਸੀ।
ਇਹ ਕੀ ਕਰੀ ਜਾਂਦੇ ਹੋ? ਆਪਾਂ ਉਹ ਤੁਸੀਂ ਪਿਛਲੀ ਵੀਡੀਓ ਦੇਖ ਸਕਦੇ ਹੋ, ਜਿਹੜੀ ਕੰਬਾਈਨ ਦੀ ਬੈਕ ਸਾਈਡ ਵਾਲੀ ਲਿੱਦ ਹੁੰਦੀ ਹੈ, ਉਹ ਆਪਾਂ ਖਿਲਾਰ ਕੇ ਹਾਂ, ਅਲੱਗ ਜੰਤਰ ਬਣਾਇਆ ਸੀਗਾ, ਉਹਦੇ ਨਾਲ ਖਿਲਾਰ ਕੇ ਫਿਰ ਆਪਾਂ ਹੈਪੀ ਸੀਡਰ ਨਾਲ ਬਿਜਾਈ ਕੀਤੀ ਸੀਗੀ।
ਖਿਲਾਰ ਕੇ ਡੰਡੇ ਨਾਲ। ਉਹ ਵੀਡੀਓ ਆਪਾਂ ਸਾਰੀਆਂ ਪਿੱਛੇ ਪਾਈਆਂ ਹੋਈਆਂ ਨੇ।
ਉਹ ਆਪਣੀ ਕਣਕ ਦੀ ਬਿਜਾਈ ਹੈਗੀ ਸੀ 11 ਨਵੰਬਰ ਦੀ।
11 ਨਵੰਬਰ ਦੀ ਬਾਈ।
11 ਨਵੰਬਰ ਦੀ, ਅੱਜ ਹੋ ਗਈ 13 ਜਨਵਰੀ।
13 ਜਨਵਰੀ।
ਹਾਂ, ਲਗਭਗ 2 ਮਹੀਨੇ ਹੋ ਗਏ।
2 ਮਹੀਨੇ ਹੋ ਗਏ ਬਾਈ।
2 ਮਹੀਨੇ ਦੀ ਹੋ ਗਈ। ਇਹ ਆ ਉਹ 2 ਮਹੀਨਿਆਂ ਦੀ ਕਣਕ। ਕਿਸਾਨ ਵੀਰੋ, ਤੁਸੀਂ ਦੇਖ ਸਕਦੇ ਹੋ, ਕੋਈ ਵੀ ਦਿੱਕਤ ਨਹੀਂ ਲੱਗ ਰਹੀ ਕਣਕ ਦੇ ਵਿੱਚ।
ਇਹ ਬਾਈ ਹੁਣ ਤਾਂ ਲੱਗਦੀ ਨਹੀਂ ਯਾਰ ਵੀ ਹੈਪੀ ਸੀਡਰ ਵਾਲੀ ਕਣਕ ਆ ਕੋਈ ਦੇਖਣ ਚ ਨਾ।
ਹਾਂ, ਤੁਹਾਡੇ ਸਾਹਮਣੇ ਆ, ਬਿਲਕੁਲ ਉਹੀ ਖੇਤ ਹੈ, ਬਿਲਕੁਲ ਉਹੀ ਜਗ੍ਹਾ ਤੇ ਖੜੇ ਆ। ਆਹ ਤੁਸੀਂ ਚੈੱਕ ਕਰ ਸਕਦੇ ਹੋ ਪਿੱਛੇ ਪਾਈਪਲਾਈਨ ਵਾਲੇ ਬੋਰਡ।
ਬੋਰਡ, ਹਾਂ।
ਉਹ ਵੀਡੀਓ 'ਚ ਵੀ ਤੁਹਾਨੂੰ ਦਿਖਣਗੇ।
ਸਹੀ ਗੱਲ ਹੈ।
ਇਹ ਆਪਣਾ 4 ਕਿੱਲਿਆਂ ਦਾ ਪੂਰਾ ਪਲਾਂਟ ਸੀਗਾ, ਉਹਦੇ ਬਿਲਕੁਲ ਆਪਾਂ ਸੈਂਟਰ 'ਚ ਖੜੇ ਆ।
ਇਹ ਬਸ ਥੋੜਾ ਥੋੜਾ ਮੱਲਾ ਸ਼ਰਮਾ ਕਰਚੇ ਤਾਂ ਪਤਾ ਲੱਗਦਾ ਨਹੀਂ, ਤਾਂ ਦੱਦੇ ਲਿੱਦ ਸਾਰਾ ਕੁਝ ਖਤਮ ਹੀ ਹੋ ਗਿਆ।
ਕਰਚੇ ਵੀ ਬਸ ਜਿਵੇਂ ਹੁਣ ਇੱਕ ਪਾਣੀ ਲੱਗਿਆ ਸੀ, ਉਸ ਤੋਂ ਬਾਅਦ ਚਲੋ ਬਾਰਿਸ਼ ਪੈ ਗਈ, ਕਰਚੇ ਵੀ ਥੱਲੇ ਬੈਠੀ ਜਾਂਦੇ ਨੇ। ਅੱਜ ਆਪਾਂ ਕਣਕ ਨੂੰ ਅਖੀਰਲਾ ਪਾਣੀ ਲਾ ਰਹੇ ਸੀਗੇ।
ਕਣਕ ਇਹ ਹੈਪੀ ਸੀਡਰ ਵਾਲੀ ਲਾਉਣਾ ਕਿ ਸੁਪਰ ਸੀਡਰ ਵਾਲੀ ਨੂੰ?
ਹਾਂ, ਹੈਪੀ ਸੀਡਰ ਵਾਲੀ ਕਣਕ ਨੂੰ। ਦੋਸਤੋ, ਇਹ ਉਹੀ ਕਣਕ ਹੈ ਜਿਹਨੂੰ ਆਪਾਂ ਪਰਾਲੀ ਨੂੰ ਬਿਨਾਂ ਅੱਗ ਲਾਏ ਕਣਕ ਦੀ ਬਿਜਾਈ ਕੀਤੀ ਸੀ। ਤੁਹਾਨੂੰ ਬਿਜਾਈ ਦੇ ਟਾਈਮ ਵੀ ਆਪਾਂ ਦਿਖਾਇਆ ਸੀ ਬਿਨਾਂ ਅੱਗ ਲਾਏ ਕਣਕ ਦੀ ਜਦੋਂ ਆਪਾਂ ਬਿਜਾਈ ਕੀਤੀ ਸੀ ਕਣਕ ਦੀ ਹੈਪੀ ਸੀਡਰ ਨਾਲ।
ਜਦੋਂ ਮੈਂ ਤੁਹਾਨੂੰ ਕਹਿੰਦਾ ਸੀ ਨਾ, ਮੈਂ ਯਾਰ ਸੋਹਣੀ ਤਾਂ ਲੱਗਦੀ ਨਹੀਂ।
ਹਾਂ, ਸੋਹਣੀ ਲੱਗਦੀ, ਤੁਸੀਂ ਕਹਿ ਰਹੇ ਸੀਗੇ ਵੀ ਇਹਦੇ ਵਿੱਚ ਕੀ ਹੋਊਗਾ, ਉਸ ਤੋਂ ਬਾਅਦ ਜਦੋਂ ਇੱਕ ਪਾਣੀ ਲੱਗ ਗਿਆ ਸੀਗਾ, ਸ਼ਾਇਦ ਆਪਾਂ ਦੂਸਰਾ ਪਾਣੀ ਲਾਉਂਦੇ ਆਪਾਂ 11-12 ਜਨਵਰੀ ਦੇ ਕਰੀਬ ਤੁਹਾਨੂੰ ਇੱਕ ਫਿਰ ਵੀਡੀਓ ਦਿਖਾਈ ਸੀ ਕਣਕ ਦੀ ਕਿਵੇਂ ਗਰੋਥ ਹੋ ਰਹੀ ਹੈ।
ਕੀ ਬਣਨਾ ਨਾ। ਕਿਵੇਂ ਗਰੋਥ ਸੀਗੀ।
ਠੀਕ ਹੈ, ਤੇ ਹੁਣ ਆਪਾਂ ਲਾਸਟ ਪਾਣੀ ਵੇਲੇ ਤੁਹਾਨੂੰ ਉਹ ਕਣਕ ਦਿਖਾ ਰਹੇ ਹਾਂ।
ਵੀ ਕਣਕ ਦੇ ਵਿੱਚ ਕੋਈ ਵੀ ਕਮੀ ਨਹੀਂ ਲੱਗ ਰਹੀ।
ਹਾਂ ਬਈ।
ਜਿਹੜੀ ਇੰਨੀ ਇੰਨੀ ਪਰਾਲੀ ਸੀਗੀ, ਬਿਲਕੁਲ ਥੱਲੇ ਧਰਤੀ ਦੇ ਨਾਲ ਜੰਮ ਚੁੱਕੀ ਹੈ, ਬਿਲਕੁਲ ਗਲ ਚੁੱਕੀ ਹੈ।
ਪਰਾਲੀ ਬਿਲਕੁਲ ਵੀ ਕਿਤੇ ਦਿਖ ਹੀ ਨਹੀਂ ਰਹੀ ਬਾਈ ਯਾਰ, ਹਨਾ?
ਬਿਲਕੁਲ ਨਹੀਂ ਦਿਖਦੀ ਪਈ ਦੋਸਤੋ।
ਜੇ ਆਪਾਂ ਐਂ ਵੀ ਦੇਖਦੇ ਆ, ਮੈਨੂੰ ਤਾਂ ਕਿਤੇ ਮਹਿਸੂਸ ਹੁੰਦੀ ਨਹੀਂ ਯਾਰ।
ਹਾਂ, ਕਿਤੇ ਵੀ ਕੋਈ ਪਰਾਲੀ ਨਹੀਂ ਦਿਖਦੀ ਕਣਕ ਦੇ ਵਿੱਚ ਤੇ ਬਹੁਤ ਵਧੀਆ ਕਣਕ ਖੜੀ ਹੈ। ਜੇ ਬਾਕੀ ਆਪਾਂ ਦੂਸਰੀਆਂ ਕਣਕਾਂ ਦੀ ਗੱਲ ਕਰੀਏ, ਜੇ ਉਹ 19 ਨੇ ਤਾਂ ਇਹ ਉਹਨਾਂ ਨਾਲੋਂ 21 ਖੜੀ ਹੈ।
21 ਆ।
ਇਸ ਵਾਰ ਆਪਾਂ ਐਸਐਮਐਸ ਲਗਾ ਕੇ ਝੋਨੇ ਦੀ ਜਿਹੜੀ ਵਾਢੀ ਕੀਤੀ ਹੋਈ ਸੀ, ਉਸ ਦੇ ਵਿੱਚ ਆਪਾਂ ਹੈਪੀ ਸੀਡਰ ਦਾ ਚਲਾ ਕੇ ਟਰਾਇਲ ਕੀਤਾ ਸੀਗਾ। ਇਹ ਉਸ ਤੋਂ ਵੀ ਆਪਾਂ ਨੂੰ ਵਧੀਆ ਲੱਗਿਆ। ਕਣਕ ਦੀ ਉਸ ਦੇ ਵਿੱਚ ਵੀ ਕੋਈ ਦਿੱਕਤ ਨਹੀਂ ਆਈ ਜਰਮੀਨੇਸ਼ਨ ਦੇ ਵਿੱਚ ਜਾਂ ਝਾੜ ਦੇ ਵਿੱਚ। ਪਰ ਕੀ ਹੁੰਦਾ ਸੀ, ਜਿਹੜੀ ਆਪਾਂ ਉਹ ਪਰਾਲੀ ਹਿਲਾਈ ਸੀਗੀ, ਉਹ ਵਾਲੀ ਪਰਾਲੀ ਮੋੜਾਂ ਤੇ ਹਿਲਾਉਣੀ ਆਪਾਂ ਨੂੰ ਬਹੁਤ ਔਖੀ ਸੀ। ਜਿੱਥੇ ਕੰਬਾਈਨ ਮੁੜਦੀ ਹੈ ਤਾਂ ਕੰਬਾਈਨ ਦੀ ਜਿਹੜੀ ਪਿਛਲੀ ਲਿੱਦ ਹੁੰਦੀ ਹੈ, ਉਹ ਟਾਇਰਾਂ ਕਰਕੇ ਨੀਚੇ ਦਬ ਜਾਂਦੀ ਹੈ, ਤਾਂ ਉਹ ਆਪਾਂ ਨੂੰ ਤਰੰਗਲੀ ਦੇ ਨਾਲ ਹਿਲਾਉਣੀ ਪੈਂਦੀ ਹੈ। ਤੇ ਆਪਾਂ ਐਸਐਮਐਸ ਲਗਾ ਕੇ ਜਿਹੜੇ ਝੋਨੇ ਦੀ ਵਾਢੀ ਕੀਤੀ ਸੀ, ਉਸ ਦੇ ਵਿੱਚ ਅੱਜ ਆਪਾਂ ਹੈਪੀ ਸੀਡਰ ਚਲਾ ਕੇ ਦੇਖਿਆ, ਬਹੁਤ ਹੀ ਸ਼ਾਨਦਾਰ ਚੱਲਿਆ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ। ਇਸ ਵਾਰ ਆਪਾਂ ਜਿਹੜੀ ਹੈਪੀ ਸੀਡਰ ਦੀ ਨਾਲ ਬਿਜਾਈ ਕਰਨੀ ਹੈ ਕਣਕ ਦੀ, ਉਹ ਵਾਲਾ ਝੋਨਾ ਆਪਾਂ ਸਾਰਾ ਐਸਐਮਐਸ ਲਗਾ ਕੇ ਕੰਬਾਈਨ ਤੋਂ ਵਢਾਵਾਂਗੇ ਤੇ ਫਿਰ ਹੈਪੀ ਸੀਡਰ ਦੇ ਨਾਲ ਬਿਜਾਈ ਕਰਾਂਗੇ।